ਹਾਏ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ। ਮੇਰਾ ਘਰ ਹੀ ਰੁੱਲੀ ਮੇਰਾ, ਮੈਨੂੰ ਰਹਿਣੇ ਨੀ ਮਿਲਿਆ।
ਬਸ ਕਰੋ ਮਾਤਾ ਜੀ, ਬਿਠਾ ਲਓ ਮਾਤਾ ਜੀ।
ਹੜ੍ਹਾਂ ਨੇ ਹਰ ਪਾਸੇ ਕਾਫੀ ਮਾਰ ਜਿਹੜੀ ਆ ਉਹ ਮਾਰੀ ਹੈਗੀ ਆ। ਕਈ ਗਰੀਬ ਲੋਕ, ਕਈ ਜ਼ਰੂਰਤਮੰਦ ਲੋਕ ਸਨ ਜਿਨ੍ਹਾਂ ਦਾ ਘਰ ਜਿਹੜਾ ਵਾ ਢਹਿ ਢੇਰੀ ਹੋ ਚੁੱਕਾ। ਇਸ ਵਕਤ ਅਸੀਂ ਗੁਰਦਾਸਪੁਰ ਦੀ ਫਰੀਦਪੁਰ ਕਲੋਨੀ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਇੱਕ ਗਰੀਬ ਪਰਿਵਾਰ ਦਾ ਘਰ ਸੀਗਾ ਜੋ ਕਿ ਪਾਣੀ ਨੇ ਬਿਲਕੁਲ ਹੀ ਤਬਾਹ ਜਿਹੜਾ ਵਾ ਕਰ ਦਿੱਤਾ ਹੈਗਾ। ਕਿੰਨੀ ਕਿੰਨੀ ਫੁੱਟ ਜਿਹੜਾ ਵਾ ਪਾਣੀ ਇਸ ਜਗ੍ਹਾ ਦੇ ਉੱਪਰ ਚੜਿਆ ਹੋਇਆ ਸੀਗਾ। ਇੱਕ ਗਰੀਬ ਮਾਂ ਹੈਗੀ ਆ ਜਿਸ ਦੇ ਹੰਝੂ ਜਿਹੜੇ ਨੇ ਨਹੀਂ ਰੁਕ ਰਹੇ ਹੈਗੇ, ਕਿਉਂਕਿ ਆਪਣੇ ਘਰ ਨੂੰ ਦੇਖ ਕੇ ਬੜੀ ਮੁਸ਼ਕਲ ਘਰ ਜਿਹੜਾ ਵਾ ਬਣਾਇਆ ਸੀਗਾ। ਇੱਕ ਉਹਨਾਂ ਦਾ ਬੇਟਾ ਹੈਗਾ ਜੋ ਕਿ ਉਹ ਵੀ ਬਿਮਾਰ ਹੈਗਾ ਵਾ, ਪਤੀ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਤਾਂ ਫਿਲਹਾਲ ਘਰ ਦੇ ਵਿੱਚ ਇਕੱਲਾ ਬੇਟਾ ਜਿਹੜਾ ਕਮਾਉਣ ਵਾਲਾ ਸੀਗਾ, ਬੜੀ ਮੁਸ਼ਕਲ ਦੇ ਨਾਲ ਮਿਹਨਤ ਮਜ਼ਦੂਰੀ ਕਰਕੇ ਲੋਨ ਲੈ ਕੇ ਘਰ ਬਣਾਇਆ ਸੀਗਾ, ਲੇਕਿਨ ਹੜ੍ਹ ਦੀ ਮਾਰ ਜਿਹੜੀ ਆ ਉਹ ਇਸ ਘਰ ਨੂੰ ਵੀ ਪਈ ਹੈਗੀ ਆ। ਫਿਲਹਾਲ ਇੱਥੇ ਮਿਡਲੈਂਡ ਲੰਗਰ ਸੇਵਾ ਸੁਸਾਇਟੀ ਦੇ ਜਿਹੜੇ ਆਗੂ ਹੈਗੇ ਨੇ, ਸੇਵਾਦਾਰ ਹੈਗੇ ਨੇ, ਉਹ ਜ਼ਰੂਰ ਇੱਥੇ ਪਹੁੰਚੇ ਹੈਗੇ ਨੇ। ਤੇ ਫਿਲਹਾਲ ਮਾਤਾ ਦੇ ਹੰਝੂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਮਾਤਾ ਜਿਹੜੀ ਆਪਣੇ ਘਰ ਨੂੰ ਦੇਖ ਕੇ ਭਾਵੁਕ ਹੋਈ ਹੈਗੀ ਆ। ਸਿਰਫ ਇਹ ਕਿਹਾ ਜਾ ਰਿਹਾ ਕਿ ਸਰਕਾਰਾਂ ਤੋਂ ਆਸ ਨਹੀਂ ਹੈਗੀ, ਜਿਹੜੇ ਸਮਾਜ ਸੇਵੀ ਲੋਕ ਨੇ ਉਹ ਜ਼ਰੂਰ ਮਦਦ ਕਰਨ। ਇਹ ਇੱਕ ਉਹਨਾਂ ਦਾ ਬੇਟਾ ਜਿਹੜਾ ਹੈਗਾ ਵਾ ਉਹ ਵੀ ਜਿਹੜਾ ਵਾ ਫਿਲਹਾਲ ਬਿਮਾਰ ਵਾ, ਘਰ ਦੇ ਵਿੱਚ ਪਿਆ ਹੋਇਆ, ਘਰ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਤੇ ਫਿਲਹਾਲ ਸਮਾਜ ਸੇਵੀ ਸੰਸਥਾਵਾਂ ਤੋਂ ਕੋਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਘਰ ਜਿਹੜਾ ਬਣਾਇਆ ਜਾਵੇ। ਭਾਈ ਸਾਹਿਬ, ਤੁਸੀਂ ਇੱਥੇ ਜਗ੍ਹਾ ਤੇ ਪਹੁੰਚੇ ਹੋ, ਕੀ ਹਾਲਾਤ ਵੇਖੇ ਨੇ ਜਿਸ ਤਰ੍ਹਾਂ ਦੇ ਨਾਲ ਮਾਤਾ ਜਿਹੜੀ ਵਿਰਲਾਪ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਕੁਝ ਵੀ ਨਹੀਂ ਰਹਿ ਛੱਡਿਆ ਹੜ੍ਹ ਨੇ?
ਪਹਿਲੀ ਗੱਲ ਤਾਂ ਹੈਗੀ ਵੀਰ ਜੀ, ਦੇਖੋ ਮੈਨੂੰ ਸ਼ਬਦ ਹੀ ਹੈ ਨਹੀਂ ਜੀ। ਤੁਸੀਂ ਮਾਤਾ ਜੀ ਆਂਸੂ ਦੇਖੋ, ਤੁਸੀਂ ਸਮਝ ਲਓ ਹਨਾ, ਇੱਕ ਨਹੀਂ ਆਂਸੂ ਦੇਖੋ ਤੁਸੀਂ ਸਮਝ ਲਓ, ਛੋਟਾ ਵੀ ਰੋ ਰਿਹਾ ਹੈ ਨਾ, ਤੇ
ਮੈਂ ਸੁੱਖ ਨਹੀਂ ਦੇਖਿਆ, ਮੈਂ ਨਹੀਂ ਸੁੱਖ ਦੇਖਿਆ ਵੀਰ ਮੇਰਾ। ਮੈਂ ਤੇ ਜਿਉਂ ਜੰਮਿਆ ਮੁੰਡਾ 4 ਮਹੀਨਿਆਂ ਦਾ ਚੱਲ ਗਿਆ ਸੀ ਪਿਓ ਇਹਨਾਂ ਦਾ।
ਇਹ ਦੇਖ ਕੇ
ਇਹਨਾਂ ਨੇ ਪਿਓ ਨਹੀਂ ਦੇਖੇ ਦਾ।
ਕੰਟਰੋਲ ਨਹੀਂ ਹੋ ਰਿਹਾ ਵੀਰੇ, ਬਹੁਤ ਇਮੋਸ਼ਨਲ ਹੈ ਨਾ, ਵੈਰੀ ਸੈਡ, ਵੈਰੀ ਸੈਡ।
ਹੁਣ ਪਾਣੀ ਨੇ ਬਹੁਤ ਮਾਰ ਮਾਰੀ ਹੈਗੀ, ਹਰ ਇੱਕ ਪਿੰਡ ਦਾ ਇਹੋ ਹਾਲ ਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੇਖਿਆ ਕਿ ਭਾਈ ਸਾਹਿਬ ਵੀ ਭਾਵੁਕ ਹੋ ਗਏ ਨੇ, ਕਿਉਂਕਿ ਇਹ ਜਿਹੜੇ ਲਮਹੇ ਹੈਗੇ ਨੇ ਉਹ ਦੇਖੇ ਨਹੀਂ ਜਾਂਦੇ ਹੈਗੇ, ਕਿਉਂਕਿ ਕਿਸੇ ਨੇ ਨਹੀਂ ਸੋਚਿਆ ਕਿ ਪਾਣੀ ਜਿਹੜਾ ਵਾ ਇੰਨਾ ਮਾਰ ਜਿਹੜਾ ਵਾ ਪਿੰਡਾਂ ਨੂੰ ਮਾਰੇਗਾ। ਮਾਤਾ ਜੀ, ਦੱਸ ਦਿਓ ਜੀ ਕੀ ਹਾਲਾਤ ਨੇ ਪਿੰਡ ਦੇ, ਰੋਵੋ ਨਾ, ਕੀ ਹਾਲਾਤ ਨੇ?
ਬਹੁਤ ਹਾਲਤ ਹੈ, ਬੜੀ ਹਾਲਤ ਖਰਾਬ ਹੈ ਜੀ, ਬਹੁਤ ਹੀ ਖਰਾਬ ਹੈ, ਦੱਸਣ ਵਾਲੀ ਗੱਲ ਹੀ ਨਹੀਂ ਜਿਹੜੀ ਇੰਨੀ ਕੁ ਮਾੜੀ ਹਾਲਤ ਆ ਵੀ ਸਾਨੂੰ ਬੜੀ ਮੁਸ਼ਕਲ ਇੱਥੋਂ ਅਸੀਂ ਬਚੇ ਆ ਤੇ ਸਾਨੂੰ ਬਚਣ ਦਾ ਹੈ ਹੀ ਨਹੀਂ ਵੀ ਕਿੰਨਾ ਕਿੱਦਾਂ ਸਾਨੂੰ ਬਚਾਇਆ, ਰੱਸਾ ਪਾ ਕੇ ਸਾਨੂੰ ਕੱਢਿਆ ਬੜੀ ਮੁਸ਼ਕਲ।
11 11 ਫੁੱਟ ਪਾਣੀ ਇੱਥੇ। ਰਸਾ ਪਾ ਕੇ ਫਿਰ ਖਿੱਚੇ ਆਏ ਸਾਰੇ।
ਮੁੰਡਿਆਂ ਨੇ ਸਾਰਿਆਂ ਨਾਲ ਲੱਗ ਗਿਆ, ਜਿੰਨੇ ਆਪਣੇ ਵੀਰ ਭਰਾ ਸੀ ਸਾਰਿਆਂ ਨੇ ਕੱਢਿਆ ਸਾਨੂੰ, ਰੱਸਾ ਪਾ ਕੇ ਤੇ ਫੇਰ ਕੱਢਿਆ, ਨਹੀਂ ਤੇ ਅਸੀਂ ਡੁੱਬ ਚੱਲੇ ਦੇ ਸੀ, ਸਾਨੂੰ ਨਹੀਂ ਪਤਾ ਵੀ ਅਸੀਂ ਬਚਣਾ ਵੀ ਨਹੀਂ।
ਤੁਹਾਡੇ ਪਤੀ ਦੀ ਕਦੋਂ ਮੌਤ ਹੋਈ ਸੀ?
ਪਤੀ 30 32 ਸਾਲ ਹੋ ਗਿਆ। ਹਾਂਜੀ।
ਘਰ 'ਚ ਕਮਾਉਣ ਵਾਲਾ ਕੌਣ ਹੈ ਹੁਣ?
ਕੋਈ ਨਹੀਂ ਸੀ ਕਮਾਉਣ ਵਾਲਾ, ਮੁੰਡਾ ਸੀ ਵਿਚਾਰਾ ਦਿਹਾੜੀਦਾਰ, ਪੇਂਟ ਦਾ ਕੰਮ ਕਰਦਾ ਸੀ, ਉਹ ਵੀ ਨਹੀਂ ਕੋਈ ਵੀ ਤੇ ਠੀਕ ਨਹੀਂ ਰਹਿੰਦਾ ਤੇ ਪੇਟ 'ਚ ਦਰਦ ਹੁੰਦੀ ਸੀ ਤੇ ਅੰਮ੍ਰਿਤਸਰ ਦੋ ਤਿੰਨ ਵਾਰੀ ਗਏ ਆ ਤੇ ਦਵਾਈ ਮੇਰੀ ਵੀ ਦਵਾਈ ਚੱਲਣ ਦੀ, ਮੈਂ ਵੀ ਹਾਰਟ ਦਾ ਨੁਕਸ ਕਰ।
ਇਹ ਦਿਹਾੜੀ ਦਿਹੜੀ ਲਾਉਂਦਾ ਰਿਹਾ ਮਿਸਤਰੀਆਂ ਨੇ, ਦਿਹਾੜੀ ਦਿਹੜੀ ਮੇਰੇ ਪਿੰਡ ਨੁਕਸ ਪੇਟ ਮੈਂ ਬਾਹਰੋਂ ਕੰਮ ਕੁਮ ਚੈੱਕ ਕਰਵਾਇਆ, ਉਸ ਚੈੱਕ ਕਰਾਇਆ, ਉਹਨੇ ਆਪਰੇਸ਼ਨ ਨਹੀਂ
ਹਾਂਜੀ। ਆਹ
ਤੇ ਕਦੋਂ ਕਦੋਂ ਪਾਣੀ ਆਇਆ ਸੀਗਾ?
ਕੀਤਾ।
ਪਾਣੀ ਆ,
ਪਾਣੀ ਦੇ ਮਤਲਬ ਹੋਏ ਕੇ 10
ਨਹੀਂ, ਰਾਤ ਆਇਆ, ਸਵੇਰੇ ਆਇਆ ਸੀਗਾ?
ਹਾਂਜੀ, ਪਾਣੀ
ਰਾਤ ਆਇਆ ਜੀ।
ਕਿੰਨਾ ਕਿੰਨਾ ਪਾਣੀ ਸੀਗਾ?
ਪਾਣੀ ਬੜਾ ਸੀ, ਪਾਣੀ ਤੇ ਰੋੜ ਹੀ ਨਹੀਂ।
ਪਾਣੀ ਦੇ ਰਾਤ ਹੈ ਹੀ ਮਤਲਬ ਉਹੀ 8-9 9 ਫੁੱਟ ਹੈਗਾ ਜੀ, ਯਕਦਮ ਆ ਗਿਆ, ਪਤਾ ਨਹੀਂ ਲੱਗਿਆ।
ਦੌੜ ਦੜਾਈ ਪੈ ਗਈ ਸਾਰਿਆਂ ਨੂੰ। ਫਿਰ ਇੱਥੇ ਚਲ ਗਏ ਸਾਰੇ, ਤੁਸੀਂ ਚਲ ਗਏ ਸੀ ਸਾਰੇ।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਕੀ ਹਾਲਾਤ ਨੇ। ਫਿਲਹਾਲ ਸਾਰਾ ਕੁਝ ਪਰਿਵਾਰ ਦਾ ਜਿਹੜਾ ਵਾ ਖਤਮ ਹੋ ਚੁੱਕਾ ਵਾ। ਕਿਹਾ ਕਿ ਰਾਤ ਨੂੰ ਜਦੋਂ ਇੱਕਦਮ ਪਾਣੀ ਆਇਆ ਸੀਗਾ ਤਾਂ ਪਾਣੀ ਆਉਂਦੇ ਸਾਰ ਹੀ ਕਾਫੀ ਜਿਹੜਾ ਵਾ ਪਾਣੀ ਦਾ ਪੱਧਰ ਜਦੋਂ ਵਧਿਆ ਹੈਗਾ ਤਾਂ ਘਰ ਦਾ ਸਾਰਾ ਕੁਝ ਜਿਹੜਾ ਵਾ ਤਬਾਹ ਹੋ ਚੁੱਕਾ। ਮਾਤਾ ਦਾ ਕਹਿਣਾ ਹੈਗਾ ਕਿ ਉਸਦੇ ਪਤੀ ਦੀ ਵੀ ਮੌਤ ਹੋ ਚੁੱਕੀ ਹੈ, ਇੱਕੋ ਕਮਾਊ ਪੁੱਤ ਸੀਗਾ ਜਿਹਦੀ ਜਿਹੜੀ ਹੁਣ ਹਾਲਤ ਠੀਕ ਨਹੀਂ ਹੈਗੀ ਕਿਉਂਕਿ ਬਿਮਾਰ ਪਿਆ ਹੈਗਾ। ਮਾਤਾ ਜੀ, ਦੱਸ ਦਿਓ ਜੀ, ਕੀ ਕੀ ਸੀ ਘਰ ਦੇ ਵਿੱਚ ਤੇ ਕਿੰਨਾ ਕਿੰਨਾ ਨੁਕਸਾਨ ਜਿਹੜਾ ਹੋ ਚੁੱਕਾ ਹੋਣਾ?
ਹਾਂਜੀ, ਫਰਿੱਜ ਹੀ ਤੇ ਇਹ ਹੀ ਉਹ ਨਿੱਕਾ ਮੋਟਾ ਸਮਾਨ ਸੀ ਤੇ ਉਹ ਸਾਰਾ ਸਭ ਡਰਮੇ ਡਰਮੀਆਂ ਸਭ ਕੁਝ, ਫਰਿੱਜ ਵੀ ਰੁੜ ਗਈ ਆ, ਸਾਰਾ ਹੀ ਸਮਾਨ ਰੁੜ ਗਿਆ। ਗੱਲ ਕੀ, ਕੋਈ ਨਹੀਂ ਰਿਹਾ, ਦਾਣੇ ਨਹੀਂ ਰਹੇ, ਕੋਈ ਕੱਪੜਾ ਨਹੀਂ ਰਿਹਾ। ਤੁਹਾਡੇ ਸਾਹਮਣੇ ਦੇਖੋ, ਕੱਪੜੇ ਜਿਹੜੇ ਹੈ ਸੀ ਉਹ ਪਾਣੀ ਚੋਂ ਮਿੱਟੀ ਚੋਂ ਕੱਢਿਆ ਵੀ ਕਿਤੇ ਰਾਤ ਨੂੰ ਲੱਲਾਂਗੇ ਉੱਤੇ। ਕੋਈ ਚੀਜ਼ ਨਹੀਂ ਬਚੀ ਸਾਡੀ ਵੀ ਜਿਹੜੀ ਅਸੀਂ ਲੈ ਕੇ ਸੌਂ ਜਾਈਏ।
ਖਾਣ ਪੀਣ ਦਾ ਸਮਾਨ ਮਿਲ ਰਿਹਾ ਜਾਂ ਆ ਰਿਹਾ?
ਹਾਂਜੀ, ਖਾਣ ਪੀਣ ਦਾ ਮਿਲਣ ਡਿਆ ਜੀ, ਖਾਣ ਪੀਣ ਦਾ ਆਟਾ ਉਟਾ ਮਿਲ ਰਿਹਾ ਜਾਂ ਲੰਗਰ ਬਣੇ ਦਾ ਆ ਜਾਂਦਾ, ਖਾ ਲੈਂਦੇ ਹਾਂ। ਤੁਸੀਂ ਤੇ ਟੈਂਟ ਲਾਏ ਦਾ। ਹਾਂਜੀ, ਤਰਪਾਲ ਦਿੱਤੀ ਸੀ ਤੇ ਉਹ ਲਾਏ ਦਾ ਸੀ।
ਅੱਛਾ, ਹੁਣ ਮੈਂ ਸੜਕ ਤੇ ਬੈਠੇ ਹੋ ਸਾਰੇ ਲਾ ਕੇ।
ਹਾਂਜੀ, ਸੜਕ ਤੇ ਬੈਠੇ ਆ ਅਸੀਂ ਇੱਥੇ। ਅਸੀਂ ਕਿੱਦਾਂ ਬੈਠੀਏ? ਸੱਪ ਵੀ ਬੜੇ ਸੀ ਜ਼ਹਿਰੀਲੇ ਜਿਹੜੇ, ਅਸੀਂ ਕਿਸ ਤਰ੍ਹਾਂ ਇੱਥੇ ਬੈਠੀਏ? ਅਸੀਂ ਬਹਿ ਨਹੀਂ ਸਕਦੇ, ਆਲ ਦੁਆਲੇ ਮੇਰੇ ਪਾਣੀ ਆ, ਪਤਾ ਵੀ ਨਹੀਂ ਕਿਹੜੇ ਮੌਕੇ ਪਾਣੀ ਆ ਜਾਣਾ ਹੈ।
ਇਸ ਪਾਣੀ 'ਚ ਦੋ ਮਗਰ ਮਸਾਂ ਵੀ ਹੈਗੇ ਆ।
ਮੈਂ ਨਹੀਂ ਇੱਥੇ ਰਹਿ ਸਕਦੀ, ਕਿੱਦਾਂ ਰਵਾਂ ਮੈਂ?
ਪਾਣੀ ਦੇ ਦੋ ਮਗਰ ਮਸਾਂ ਹੀ ਜੀ।
ਬਿਲਕੁਲ, ਹਰ ਇੱਕ ਘਰ ਦਾ ਹੀ ਹਾਲਾਤ ਹੈਗੇ ਨੇ ਤੇ ਅਸੀਂ ਵੀ ਸਮਾਜ ਸੇਵੀ ਸੰਸਥਾਵਾਂ ਤੋਂ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ ਜੋ ਕਿ ਪਾਣੀ ਦੀ ਮਾਰ ਝੱਲ ਰਹੇ ਹੈਗੇ ਨੇ। ਜਲਦ ਤੋਂ ਜਲਦ ਇਹਨਾਂ ਪਿੰਡਾਂ ਨੂੰ ਫਿਰ ਤੋਂ ਸੁਰਜੀਤ ਕਰਨ ਦੇ ਲਈ, ਇਹਨਾਂ ਘਰਾਂ ਨੂੰ ਸੁਰਜੀਤ ਕਰਨ ਦੇ ਲਈ ਪਹਿਲ ਕਦਮੀ ਜ਼ਰੂਰ ਕੀਤੀ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਗੁਰਦਾਸਪੁਰ।